ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਕੀਤਾ ਜਾਂਦਾ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਕਈ ਕਿਸਾਨ ਭਰਾਵਾਂ ਦੇ ਸਵਾਲ ਆ ਵੀ ਹੁਣ ਜਦੋਂ ਝੋਨਾ ਲੱਗ ਗਿਆ, ਝੋਨਾ 20-25 ਦਿਨਾਂ ਦਾ ਹੋ ਗਿਆ ਤੇ ਵੀ zinc ਦੀ ਕਮੀ ਆ ਰਹੀ ਹੈ ਝੋਨੇ ਵਿੱਚ। ਅੱਜ ਆਪਾਂ ਉਸ ਬਾਰੇ ਗੱਲ ਕਰਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਇਹ ਇੱਕ ਸੂਖਮ ਤੱਤ ਆ ਵੀ ਜਿਹੜਾ ਝੋਨੇ ਲਈ ਬਹੁਤ ਜ਼ਰੂਰੀ ਆ। ਇਹ ਫਸਲ ਦੇ ਜਿਹੜੇ ਵਾਧੇ ਤੇ ਝਾੜ ਦੇ ਵਾਸਤੇ ਬਹੁਤ ਫਾਇਦੇਮੰਦ ਹੁੰਦਾ। ਤੇ ਹੁਣ ਆਪਾਂ ਇਹਦੇ ਜੋ zinc ਦੀ ਕਮੀ ਹੁੰਦੀ ਆ, ਉਹਦੇ ਮੁੱਖ ਲੱਛਣ ਬਾਰੇ ਗੱਲ ਕਰਾਂਗੇ। zinc ਦੀ ਕਮੀ ਦੇ ਕਾਰਨ ਜਿਹੜੇ ਪੌਦਿਆਂ ਦਾ ਵਾਧਾ ਹੁੰਦਾ ਉਹ ਰੁਕ ਜਾਂਦਾ, ਤੇ ਜਿਹੜੇ ਪੁਰਾਣੇ ਪੱਤੇ ਆ ਉਹ ਪੀਲੇ ਤੇ ਭੂਰੇ ਜੰਗਾਲੇ ਜਿਹੇ ਹੋ ਜਾਂਦੇ ਨੇ, ਜਿਹੜੇ ਪੱਤੇ ਛੋਟੇ ਰਹਿ ਜਾਂਦੇ ਨੇ। ਤੇ ਜਿਹੜੀਆਂ ਪੱਤਿਆਂ ਦੀਆਂ ਨਾੜੀਆਂ ਹੁੰਦੀਆਂ ਉਹਨਾਂ ਦਾ ਹਿੱਸਾ ਜਿਹੜਾ ਵਿਚਾਲਲਾ ਹਿੱਸਾ ਹੁੰਦਾ ਉਹ ਪੀਲਾ ਪੈ ਜਾਂਦਾ, ਜਿਹੜੇ ਬੂਟੇ ਆ ਉਹ ਸੁੱਕਣਾ ਸ਼ੁਰੂ ਕਰ ਦਿੰਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਧਰਤੀ ਵਿੱਚ ਜਾਂ ਜ਼ਮੀਨ ਵਿੱਚ ਵੀ zinc ਦੀ ਕਮੀ ਕਦੋਂ ਆਉਂਦੀ ਆ। ਇਹ ਕਿਸਾਨ ਵੀਰੋ ਜ਼ਿਆਦਾਤਰ ਉਦੋਂ ਆਉਂਦੀ ਜਦੋਂ ਝੋਨੇ 'ਚ ਜਾਂ ਧਰਤੀ 'ਚ ਆਪਾਂ ਗੱਲ ਕਰਦੇ ਹਾਂ ਵੀ ਫਾਸਫੋਰਸ ਦੀ ਮਾਤਰਾ ਜ਼ਿਆਦਾ ਹੁੰਦੀ ਆ, ਜੋ ਆਪਾਂ DAP ਪਾਉਂਦੇ ਹਾਂ, ਅਤੇ ਜਦੋਂ ਉਹਦੀ ਮਾਤਰਾ ਜ਼ਿਆਦਾ ਹੁੰਦੀ ਆ ਤਾਂ ਉਹ zinc ਨੂੰ ਯਾਨੀ ਉਹਦਾ ਅਸਰ ਬਹੁਤ ਘੱਟ ਕਰਦਾ ਅਤੇ ਉਹਦੇ zinc ਦੀ ਜਿਹੜੀ ਮਾਤਰਾ 'ਤੇ ਹੁੰਦੀ ਆ ਪਾਉਂਦੇ ਹਾਂ ਆਪਾਂ ਉਹਨੂੰ, ਯਾਨੀ ਇੱਕ ਹਿਸਾਬ ਦੀ ਸੋਖ ਲੈਂਦਾ ਵੀ ਝੋਨੇ ਨੂੰ ਘੱਟ ਮਿਲਦੀ ਆ, ਅਤੇ ਉਸ ਕਾਰਨ ਫਿਰ ਜਿਹੜੇ ਝੋਨੇ 'ਚ ਉਹਦੀ ਕਮੀ ਹੋ ਜਾਂਦੀ ਆ। ਹੁਣ ਗੱਲ ਕਰਦੇ ਹਾਂ ਆਪਾਂ ਵੀ ਉਹਦੀ ਇਲਾਜ ਅਤੇ ਰੋਕਥਾਮ ਬਾਰੇ। ਸਭ ਤੋਂ ਪਹਿਲਾਂ ਵੀ ਜੇ ਤੁਸੀਂ ਝੋਨਾ ਹਜੇ ਨਹੀਂ ਲਾਇਆ ਤਾਂ ਤੁਸੀਂ ਜਿਹੜੀ 21% ਵਾਲੀ ਅਤੇ 33% ਵਾਲੀ zinc ਵੀ ਪਾ ਸਕਦੇ ਹੋ, ਪਰ ਜ਼ਿਆਦਾ 21% ਵਾਲੀ ਨੂੰ ਮੰਨਿਆ ਜਾਂਦਾ ਵੀ ਯੂਨੀਵਰਸਿਟੀਆਂ ਕਹਿੰਦੀਆਂ ਨੇ, ਉਹ ਤੁਸੀਂ 10 ਤੋਂ ਜਾਂ ਕਈ ਵਾਰ 25 ਕਿੱਲੋ ਦੇ ਵਿੱਚ ਵਿੱਚ ਤੁਸੀਂ ਪਾ ਸਕਦੇ ਹੋ। ਅਤੇ ਜੇ ਤੁਹਾਨੂੰ ਝੋਨਾ ਲਾਉਣ ਤੋਂ ਬਾਅਦ ਇਹ ਲੱਛਣ ਦਿਖਣ ਤਾਂ ਤੁਸੀਂ ਜਿਹੜਾ ਪੱਤਿਆਂ 'ਤੇ ਇੱਕ ਛਿੜਕਾਅ ਵਾਲੀ ਸਪਰੇਅ ਜਿਹੀ ਆਉਂਦੀ ਆ, ਉਹ ਤੁਸੀਂ ਕਰ ਸਕਦੇ ਹੋ। ਉਹ ਨਾ 0.5% ਵਾਲੀ ਵੱਜਦੀ ਆ ਵੀ ਉਹ 5 ਗ੍ਰਾਮ ਪ੍ਰਤੀ ਲੀਟਰ ਪਾਣੀ 'ਚ ਅਤੇ ਹੈ ਨਾ ਉਹ ਘੋਲ ਕੇ ਉਹ ਸਪਰੇਅ ਕੀਤੀ ਜਾਂਦੀ ਹੈ, ਅਤੇ ਉਹ 'ਚ ਥੋੜ੍ਹਾ ਜਿਹਾ ਚੂਨਾ ਵੀ ਮਿਲਾ ਲੈਂਦੇ ਆ ਜਿਹਨੂੰ ਆਪਾਂ ਕਲੀ ਕਹਿੰਦੇ ਹਾਂ, ਉਹ 1.25 ਗ੍ਰਾਮ ਪ੍ਰਤੀ ਲੀਟਰ ਪਾਣੀ 'ਚ ਉਹ ਮਿਲਾਇਆ ਜਾਂਦਾ, ਅਤੇ ਵੀ ਤਾਂ ਵੀ ਕਿਉਂ ਪੱਤੇ ਨਾ ਸੜਨ। ਅਤੇ ਲੋੜ ਅਨੁਸਾਰ ਵੀ 10 ਤੋਂ 15 ਦਿਨਾਂ ਦੇ ਸਾਨ੍ਹਣ ਨਾਲ ਵੀ ਇਸ ਤਿੰਨ ਵਾਰੀ ਛਿੜਕਾਅ ਕੀਤਾ ਜਾਂਦਾ, ਦੋ ਤੋਂ ਜਾਂ ਤਿੰਨ ਵਾਰੀ। ਅਤੇ ਹੁਣ ਅਤੇ ਇੱਕ ਦੂਜਾ ਨੰਬਰ ਵੀ ਜਦੋਂ ਆਪਾਂ ਜਿਹੜਾ ਫਸਲਾਂ ਨੂੰ ਸੰਤੁਲਿਤ ਮਾਤਰਾ 'ਚ ਖਾਦ ਪਾਓ, ਯਾਨੀ ਬਾਹਲੀ ਘੱਟ ਨਾ ਪਾਓ ਅਤੇ ਬਾਹਲੀ ਜ਼ਿਆਦਾ ਨਾ ਪਾਓ, ਇਸ ਕਾਰਨ ਫਿਰ ਜਿਹੜੇ ਫਸਲ ਆ ਉਹ ਖਰਾਬ ਹੋ ਜਾਂਦੀ ਆ। ਅਤੇ ਖਾਸ ਕਰਕੇ ਜਿਹੜੀ ਫਾਸਫੋਰਸ ਆ ਉਹਨੂੰ ਸਹੀ ਮਾਤਰਾ 'ਚ ਰੱਖੋ, ਜ਼ਿਆਦਾ ਨਾ ਪਾਓ, ਜਿਸ ਕਾਰਨ zinc ਦੀ ਕਮੀ ਹੋ ਸਕਦੀ ਆ। ਅਤੇ ਇਸ ਜਿਵੇਂ zinc ਦੀ ਕਮੀ ਜਦੋਂ ਹੁੰਦੀ ਆ ਫਿਰ ਝੋਨੇ 'ਚ ਝਾੜ ਵਿੱਚ ਵਾਹਵਾ ਫਰਕ ਆ ਜਾਂਦਾ, ਅਤੇ ਇਹਨੂੰ ਸਮੇਂ ਸਿਰ ਆਪਾਂ ਨੂੰ ਠੀਕ ਕਰਨਾ ਚਾਹੀਦਾ। ਅਤੇ ਜੇ ਅਸੀਂ ਹੁਣ ਝੋਨਾ ਲਾ ਲਿਆ ਤਾਂ ਤੁਸੀਂ ਛਿੜਕਾਅ ਵਾਲੀ ਸਪਰੇਅ ਕਰ ਸਕਦੇ ਹੋ, ਉਹ ਤੁਹਾਨੂੰ ਬਹੁਤ ਵਧੀਆ ਫਾਇਦੇਮੰਦ ਹੋਵੇਗੀ ਅਤੇ ਤੁਹਾਡੇ ਝੋਨੇ ਦਾ ਝਾੜ ਵੀ ਵਧੀਆ ਹੋਵੇਗਾ ਅਤੇ ਤੁਹਾਨੂੰ ਮੁਨਾਫਾ ਹੋਵੇਗਾ। ਅਤੇ ਜੇ ਅਸੀਂ ਹੋਰ ਜਾਣਕਾਰੀ ਤੁਹਾਨੂੰ ਲੈਣੀ ਆ ਤਾਂ ਸਾਡੇ ਚੈਨਲ ਨੂੰ Agropunjab ਨੂੰ ਸਬਸਕ੍ਰਾਈਬ ਕਰ ਲਵੋ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਲਓ, ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।